ਵੀ Sikhi ਜਦ ਹੈ ਨਹੀਂ, ਜੇ ਇਹ ਸਵਾਲ ਉੱਠ ਖੜਿਆ ਵੀ ਭਾਈ Sikhi ਤੁਸੀਂ ਜਿਹੜੀ ਇਹ Sikhi ਦਾ ਨੁਕਸਾਨ ਕੀਤਾ, ਪਹਿਲਾਂ ਇਹਦਾ ਹਿਸਾਬ ਕਰੋ। ਉਹ ਦੂਆ ਛੋਟੀ ਗੱਲ ਹੈ, ਬੇਅਦਬੀਆਂ ਬੇਅਦਬੀਆਂ ਛੋਟੀ ਗੱਲ ਹੈ, ਸਭ ਤੋਂ ਖਤਰਨਾਕ ਇਹ ਹੈ Sikhi ਦਾ ਨੁਕਸਾਨ ਜੋ ਹੋ ਗਿਆ। Guru Granth Sahib ਦੇ ਵਰਕੇ ਪਾੜਿਆਂ ਤੋਂ, ਪੰਨੇ ਪਾੜਿਆਂ ਤੋਂ ਜਾਂ ਕੁਕਰਿਆਂ ਤੋਂ Sikhi ਦਾ ਨੁਕਸਾਨ ਨਹੀਂ ਹੋਇਆ ਸੀ ਕਦੇ। ਉਹ ਤੇ ਬਥੇਰੀਆਂ ਭੀੜਾਂ ਨੂੰ ਟੱਕ ਲੱਗਦੇ ਰਹੇ ਨੇ ਜੰਗਾਂ ਦੇ ਵਿੱਚ, Sikhi ਨੂੰ ਨੁਕਸਾਨ ਨਹੀਂ ਹੋਇਆ। Sikhi ਨੂੰ ਨੁਕਸਾਨ ਕਿਉਂ ਹੋਇਆ? ਚੁਰਾਸੀ ਤੋਂ ਬਾਅਦ Sikhi ਨੂੰ ਫਾਇਦਾ ਹੋਣਾ ਚਾਹੀਦਾ ਸੀ, ਕੁਰਬਾਨੀਆਂ ਹੋਈਆਂ ਨੇ, ਦੱਸੋ ਉਹਦਾ ਫਾਇਦਾ ਕਿਉਂ ਨਹੀਂ ਹੋਇਆ? ਕਿਉਂ ਕੁਰਬਾਨੀਆਂ ਦੇ ਪਿੱਛੇ ਨੀਅਤ ਕੀ ਸੀ? ਕੁਰਬਾਨੀਆਂ ਹੋਈਆਂ ਕਿਉਂ ਸੀ? ਸਾਰੇ ਜਥੇਬੰਦੀਆਂ ਦੇ ਜਿੰਨੇ ਸੀ ਧੜੇ ਅੱਤਵਾਦੀਆਂ ਆਪਣੇ ਇਹਨਾਂ ਸਿੰਘਾਂ ਦੇ, ਖਾੜਕੂਆਂ ਦੇ, ਉਹਨਾਂ 'ਚ ਕਿਉਂ ਧੜੇਬੰਦੀ ਸੀ ਜਾਂ ਕਾਜ ਇੱਕ ਸੀ? ਸਾਰੀ ਗੱਲ ਜ਼ਾਹਿਰ ਹੈ। ਪਰ ਇਹ ਕਹਿਣ ਕਿਉਂ? ਜੇ ਕਹਿੰਦੇ ਨੇ ਫਿਰ ਤਾਂ ਗਏ, ਫਿਰ ਤਾਂ ਖਿੰਡ ਗਏ। ਇਹ ਕਾਹਤੇ ਸੀ? ਉਹ ਸਾਰੇ ਹੀ ਜਾਣਦੇ ਨੇ, ਸਭ ਨੂੰ ਪਤਾ ਹੈ। ਪਰ ਤੁਸੀਂ ਜਿੰਨਾ ਜ਼ੋਰ ਲਾ ਲਓ, ਅਕਾਲ ਤਖਤ ਲਾ ਲਓ, ਅਕਾਲ ਤਖਤ ਆਪ ਦੋਸ਼ੀ ਨੇ ਸਾਰੇ ਜਥੇਦਾਰ। ਜਥੇਦਾਰ ਜੇ ਸਾਧ ਛੱਡਿਆ ਸੌਦਾ, ਜਥੇਦਾਰ ਕਹਿੰਦੇ ਅਸੀਂ ਨਹੀਂ ਛੱਡਦੇ। ਨਾਲੇ ਕਹਿੰਦੇ ਨੇ ਅਕਾਲ ਤਖਤ ਤੋਂ ਡਰਦੇ ਨੇ, ਨਾਲੇ ਸਾਨੂੰ ਤਾਂ ਇਹ ਨਹੀਂ ਪਤਾ ਅਕਾਲ ਤਖਤ ਦੇ ਜਥੇਦਾਰ ਡਰਦੇ ਨੇ ਉਹ ਡਰਦੇ ਨੇ। ਡਰਦਾ ਕੌਣ ਹੈ ਦੋਹਾਂ ਚੋਂ? ਉਹ ਤਾਂ ਡਰਾਮਾ ਕਰਦੇ ਨੇ ਇਹ ਜਿਹੜੇ ਅਕਾਲ ਤਖਤ ਤੋਂ ਸਾਨੂੰ ਡਰ ਲੱਗਦਾ ਹੈ। ਉਹ ਤਾਂ ਫਿਰ ਅਕਾਲ ਤਖਤ ਦੇ ਜਥੇਦਾਰ ਨੂੰ ਬਾਥਰੂਮ 'ਚ ਵੀ ਵੜ ਦਿੰਦੇ ਨੇ ਡਰਾ ਕੇ, ਜਾਂ ਉਹਨਾਂ ਤੇ ਆ ਪੈਂਦੀ ਹੈ। ਉਹ ਜਿਹੜੇ ਡਰਦੇ ਨੂੰ ਪਤਾ ਸਾਨੂੰ, ਇਹ ਡਰਾਮੇ ਨੇ, ਸਭ ਲੋਕ ਜਾਣਦੇ ਨੇ। ਹੁਣ ਇਹਨਾਂ ਨਾਲ ਡਰਾਮਿਆਂ ਨਾਲ ਗੱਲ ਨਹੀਂ ਚੱਲਣੀ, ਹੁਣ ਚੱਲਣੀ ਹੈ ਸੱਚੋ ਹੀ ਸੱਚ ਨਿਬੜੈ। ਇੱਥੇ ਸੰਗਤ ਹੈ Guru ਦੀ, ਉਹਦੀ ਕਚਹਿਰੀ ਹੈ। ਹੁਣ ਸੰਗਤ Guru ਤੋਂ ਵੱਡੀ ਹੁੰਦੀ ਹੈ। ਕਿ ਸੰਗਤ ਦੀ ਕਚਹਿਰੀ ਜਾ ਚੁੱਕਿਆ, ਰੱਦ ਤੁਹਾਨੂੰ ਸੰਗਤ ਨੇ ਕੀਤਾ।
ਤੇ ਮਾਫ ਵੀ ਸੰਗਤ ਨੇ ਕਰਨਾ। ਅਕਾਲ ਤਖਤ ਦੇ ਮਾਫ ਕੀਤਿਆਂ ਮਾਫ ਨਹੀਂ ਹੋ ਸਕਦੇ। ਅਕਾਲ ਤਖਤ ਤਾਂ ਖੁਦ ਮਾਫੀ ਮੰਗੂਗਾ ਜਥੇਦਾਰ ਤਾਂ। ਸੰਗਤ ਨੇ ਫੈਸਲਾ ਕਰਨਾ ਅਕਾਲ ਤਖਤ ਨੂੰ ਮਾਫ ਕਰਨਾ ਜਥੇਦਾਰ ਨੂੰ ਕਿ ਨਹੀਂ ਕਰਨਾ। ਇਹ ਜਿਹਾ ਜਥੇਦਾਰ ਕਿਵੇਂ ਪਹੁੰਚ ਗਏ ਅਕਾਲ ਤਖਤ ਤੇ? ਕਿਉਂ ਪਹੁੰਚੇ? ਸੰਗਤ ਕਿੱਥੇ ਗਈ ਸੀ ਜਿਹੜੀ ਅੱਜ ਪਿੱਟਦੀ ਹੈ? ਤੁਸੀਂ ਵੋਟਾਂ ਦਿੰਦੇ ਰਹੇ ਹੋ, ਕਿਉਂ ਦਿੰਦੇ ਰਹੇ? ਘੱਟ ਕੋਈ ਵੀ ਨਹੀਂ, ਸਾਰੇ ਇੱਕੋ ਜਿਹੇ ਨੇ। ਤੇ ਬਸ ਇੱਕੋ ਹੀ ਗੱਲ ਹੈ ਕਿ ਪਿਛਲਿਆਂ ਨੂੰ ਔਗਣਾਂ ਤੇ ਪਾਓ ਮਿੱਟੀ, ਗੱਲਾਂ ਤੇ ਚੁੱਪ ਕਰਕੇ Guru ਦੇ ਲੜ ਲੱਗ ਜਾਓ। ਜੇ ਬਚਣਾ, ਇੱਜ਼ਤ ਬਚਾਉਣੀ ਹੈ ਜੇ, ਇੱਕ ਦੂਏ ਤੇ ਦੂਸ਼ਣ ਲਾਉਣੇ ਛੱਡੋ। ਘੱਟ ਕੋਈ ਵੀ ਨਹੀਂ। ਉਹ ਕੋਈ ਮਹਾ ਮੋਠਾਂ 'ਚ ਬੜਾ ਛੋਟਾ ਨਹੀਂ ਕੋਈ ਹੁੰਦਾ ਜ਼ਿਆਦਾ। ਕਿਸੇ ਦਾ ਅਪਰਾਧ ਘੱਟ ਹੈ, ਕਿਸੇ ਦਾ ਵੱਧ। ਦੋਸ਼ੀ ਸਾਰੇ ਹੀ ਨੇ। ਜਿਹੜੇ ਦੋਸ਼ੀ ਨਹੀਂ, ਉਹ ਕਹਿੰਦੇ ਨੇ ਭਾਈ ਏਕਤਾ ਕਰ ਲਓ, ਕੋਈ ਨਹੀਂ, ਮਾਫ ਕਰ ਦਿਓ ਸਾਰਿਆਂ ਨੂੰ, ਗਾਹਾਂ ਨੂੰ ਨਿਗਾਹ ਰੱਖੋ। ਹਾਂ, ਲੀਡਰ ਨਹੀਂ ਇਹਨਾਂ ਚ, ਲੀਡਰ ਜਿਹੜਾ ਇਹਨਾਂ ਚ ਮਰਜ਼ੀ ਆ ਜਾਵੇ, Guru ਦੇ ਚੱਲ, ਸਾਡੇ ਨਾਲ ਚੱਲੇ, ਅਸੀਂ ਨਿਗਾਹ ਰੱਖਾਂਗੇ, ਚੱਲੇ, ਕਰੇ ਸੇਵਾ ਕਰੇ, ਸੇਵਾ ਮੰਨ ਕੇ ਕਰੋ। Nanak ਘਰ ਦੇ ਗੋਲੇ ਬਣ ਕੇ ਦਿਖਾਓ। ਹੁਣ ਤਾਂ ਗੋਲੇ ਬਣੋ, ਕਰੋ ਕੰਮ, ਕੌਣ ਕਹਿੰਦਾ ਨਾ ਕਰੋ। ਉਹ ਜਿਹੜੀਆਂ ਚੌਧਰੀਆਂ ਦਾ ਧੌਣ ਚ ਕਿੱਲੇ ਉਹ ਕੱਢਦੇ, ਉਹ ਨਿਕਲ ਜਾਣਗੇ। ਉਹ ਕੱਢ ਦੋ ਹੁਣ ਵੀ, ਨਿਕਲੇ ਤਾਂ ਹੋਈ ਨੇ। ਦੁਬਾਰਾ ਆਸ ਨਾ ਰੱਖੋ ਵੀ ਸੰਗਤ ਸਾਨੂੰ ਪ੍ਰਵਾਨ ਕਰ ਲੂ। ਇਹ ਆਸ ਛੱਡ ਦੋ, ਛੱਡੋ ਪਰੇ, ਆਪ ਹੀ ਘਰ ਬਹਿ ਜਾਓ ਆਰਾਮ ਨਾਲ। ਸੰਗਤ ਨੂੰ ਕਹਿ ਦੋ ਭਾਈ ਜਿਹੜੇ ਆਦਮੀ ਸੇਵਾ ਕਰਨੀ ਚਾਹੁੰਦੇ ਨੇ ਬਾਹਰ ਆ ਜਾਣ, ਕਰ ਲੈਣ। ਫਿਰ ਏਕਤਾ ਹੋ ਗਈ। ਏਕਤਾ ਨੂੰ ਕੀ ਹੈ? ਏਕਤਾ ਤਾਂ ਇਸ ਗੱਲ ਦੀ ਆ ਵੀ ਸਾਨੂੰ ਫੇਰ ਮਾਫੀ ਮੂਫੀ ਡਰਾਮਾ ਕਰਕੇ ਫੇਰ ਪਾਵਰ 'ਚ ਆ ਜਾਈਏ ਅਸੀਂ। ਉਹ ਨਹੀਂ ਹੁਣ ਆਉਂਦੇ, ਤਾਂ ਹੀ ਉਹ ਇੱਧਰ ਉੱਧਰ ਹੋ ਗਏ। ਕੋਈ ਕਾਂਗਰਸ ਵੜ ਗਏ ਸਿੱਖ, ਕੋਈ ਆਪ ਚਲੇ ਗਏ ਕਿਤੇ, ਕੋਈ ਕਿਤੇ, ਕੋਈ ਕਿਤੇ, ਕੋਈ ਕਿਤੇ। ਸਿਆਸੀ ਪਾਰਟੀ ਕੋਈ ਵੀ ਹੋਵੇ, ਧਰਮ ਦਾ ਉਹਦੇ ਨਾਲ ਕੀ ਸੰਬੰਧ ਹੈ? ਅਕਾਲੀ ਦਲ ਗਾਹਾਂ ਧਰਮ ਤੇ ਹੀ ਚੱਲਦਾ। ਤਾਂ ਤੁਸੀਂ ਕਹਿੰਦੇ ਧਰਮ ਨਾਲ ਸੰਬੰਧ ਹੀ ਨਹੀਂ ਹੈ ਸਿਆਸਤਦਾਨਾਂ ਦਾ, ਫਿਰ ਜਿਹੇ ਜੇ ਉਹ ਹੋ ਜੇ ਤੁਸੀਂ।
ਧਰਮ ਨੂੰ ਪਾਸੇ ਹੀ ਰਹਿਣ ਦਿਓ, ਆਪਣੀਆਂ ਸਿਆਸੀ ਪਾਰਟੀਆਂ 'ਚ ਜਾਓ, ਉੱਥੇ ਤੁਸੀਂ ਧਰਮ ਦੇ ਉੱਤੇ ਚੱਲ ਕੇ ਧਰਮ ਵਾਲਾ ਆਚਰਣ ਕਰਕੇ ਉੱਥੇ ਜਸ ਕੱਟੋ। ਕਿਤੇ ਖੜੇ ਰਹੋ, Guru ਤਾਂ Guru ਵਾਲੇ ਹੀ ਹੁੰਦੇ ਨੇ। ਆਲੀ ਸਿੰਘ ਮਾਲੀ ਸਿੰਘ ਵਜੀਦੇ ਦੀ ਫੌਜ ਤੇ ਸਿਪਾਹੀ ਤੇ, ਜਦ ਵਜੀਦੇ ਦੀ ਫੌਜ ਖਿਲਾਫ ਗਈ ਆ ਉੱਥੇ, ਜਦ ਤੇ ਖਿਲਾਫ ਹੋ ਗਿਆ ਤੇ Guru ਨੂੰ ਘੇਰਾ ਪਾਇਆ। ਜਦ ਢਿੱਡੋਂ ਔਖੇ ਸੀ, ਜਦ ਇਹਨਾਂ ਦਾ ਪਤਾ ਲੱਗ ਗਿਆ ਵੀ ਢਿੱਡੋਂ ਔਖੇ ਨੇ, ਉਹਨਾਂ ਨੇ ਕਿਹਾ ਤੇ ਕਿਤੇ ਵਜੀਦੇ ਤੇ ਹੀ ਹਮਲਾ ਨਾ ਕਰ ਦੇਣ, ਵੀ ਇਹਨਾਂ ਨੂੰ ਜੇਲ੍ਹ 'ਚ ਪਾ ਦਈਏ। ਫਿਰ ਉਹ ਭੱਜ ਗਏ ਆਪਣਾ। ਤੇ ਅੰਦਰ ਤਾਂ Guru ਵਾਲਾ ਸੀ ਨਾ। ਤੇ ਕੁਝ ਇਹੋ ਜਿਹੇ ਵੀ ਹੋਣੇ ਨੇ ਜਿਹੜੇ ਮਜਬੂਰੀ ਨੂੰ ਸਿਰ ਅੜਾਈ ਬੈਠੇ ਰਹੇ ਵਿੱਚ, ਉਹ ਵੀ ਨਹੀਂ ਦੀਂਦਾ ਕੋਈ। ਜੇ ਦੀਂਦਾ ਉਹ ਇਸ ਗੱਲ ਦਾ ਰੌਲਾ ਪਾਉਂਦਾ ਕਿ Gurmat ਪ੍ਰਚਾਰ, Gurmat ਕਿੱਥੇ ਗਈ, ਕਿਉਂ ਗਈ।